ਮੈਂ ਕਿਹਾ ਕੋਈ ਵੀਡੀਓ ਨਹੀਂ ਬਣੀ ਸੀਗੀ, ਕਾਫੀ ਟਾਈਮ ਹੋ ਗਿਆ ਸੀਗਾ, ਤੇ ਨਾ ਕੋਈ ਹੁਣ ਆਪਣਾ ਨਵਾਂ ਟੂਰ ਆਇਆ ਵਾ। ਟੂਰ ਸਲਾਹ ਜੀ ਬਣਾਈ ਸੀਗੀ, ਸਲਾਹ ਕੀ ਸਲਾਹ ਬਣੀ ਹੋਈ ਆ। ਪਹਿਲਾਂ ਇੱਕ ਟਰੈਕ ਕਰਨਾ ਸੀਗਾ ਆਪਾਂ ਇੱਧਰ ਤ੍ਰਿਉਂਡ ਟਰੈਕ, ਉਹ ਵੀ ਪੈਂਡਿੰਗ ਆ ਜੇ, ਕਰਾਂਗੇ। ਬੁਕਿੰਗ ਆਪਣੀ ਹੋਈ ਹੋਈ ਆ ਉੱਥੇ। ਉਹ ਤੋਂ ਪਹਿਲਾਂ ਆਪਾਂ ਇੱਕ ਹੋਰ ਕਰਾਂਗੇ, ਫੈਮਿਲੀ ਨਾਲ ਨਹੀਂ, ਮਤਲਬ ਕਿ ਆਪਾਂ ਇਕੱਲੇ ਹੀ ਜਾਵਾਂਗੇ। ਤੇ ਆ ਮੀਂਹ ਜੇ ਜਾਨੂੰ ਆ ਗਏ, ਇੱਕ ਦੋ ਚੀਜ਼ਾਂ ਚਾਹੀਦੀਆਂ ਸੀ ਉਹ ਆਪਾਂ ਕੱਲ੍ਹ ਲੈ ਕੇ ਆਂਦੀਆਂ ਨੇ। ਥੋੜ੍ਹੀ ਹਵਾ ਬਹੁਤ ਤੇਜ਼ ਆ, ਛਤਰੀ ਨਾ ਐ ਉੱਡ ਰਹੀ ਆ ਉੱਪਰ ਨੂੰ, ਐਂ ਜ਼ੋਰ ਲਾ ਕੇ ਫੜਿਆ ਹੋਇਆ ਵਾ। ਮੀਂਹ ਆਇਆ ਤਾਂ ਹੈਗਾ, ਦੇਖੋ ਕਿੰਨਾ ਕੁ ਟਾਈਮ ਪੈਂਦਾ ਵਾ। ਲਿਚ ਕਟਿੱਚੀਆਂ ਜਿਹੀਆਂ ਕਰੀ ਜਾਂਦਾ ਸੀ ਰੋਜ਼। ਤੇ ਕੋਠੇ ਤੇ ਆਪਾਂ ਉੱਪਰ ਆਏ ਆ, ਬੜਾ ਵਧੀਆ ਮੌਸਮ ਹੋਇਆ ਪਿਆ ਵਾ। ਉਹ ਕੱਲ੍ਹ ਦੇ ਦਿਖਾਈ ਜਾਂਦੇ ਸੀ, ਅੱਜ ਮੈਨੂੰ ਲੱਗਦਾ ਛੱਬੀ ਜੂਨ ਹੋ ਗਈ, ਕੱਲ੍ਹ ਪੱਚੀ ਜੂਨ। ਇੱਧਰ ਕੁੱਲੂ ਵੱਲ ਤੇ ਕਸੌਲ ਮਨੀਕਰਨ ਸਾਹਿਬ ਵੱਲ ਪਤਾ ਨਹੀਂ ਬੱਦਲ ਫਟਿਆ ਕਹਿੰਦੇ, ਤੇ ਨਦੀਆਂ ਨਾਲਿਆਂ 'ਚ ਵੀ ਕਾਫੀ ਪਾਣੀ ਆ। ਤੇ ਹੋ ਸਕਦਾ ਮਾਨਸੂਨ ਜਿਹੜੀ ਆ ਉਹ ਆਈ ਤਾਂ ਹੋਈ ਆ, ਆਪਣੇ ਪਹੁੰਚੀ ਹੋਈ ਆ, ਪਰ ਹਜੇ ਉਹ ਤਰੀਕੇ ਨਾਲ ਮੀਂਹ ਨਹੀਂ ਪਿਆ ਹੈਗਾ ਵੀ ਜਿਵੇਂ ਅੱਗੇ ਪੈਂਦੇ ਨੇ। ਤੇ ਫਿਲਹਾਲ ਇੱਦਾਂ ਮਾਹੌਲ ਆ ਹਜੇ, ਦੇਖੋ ਕਿੰਨਾ ਕੁ ਟਾਈਮ ਪੈਂਦਾ ਵਾ। ਤੇ ਬਾਹਲਾ ਵੀ ਨਹੀਂ ਪੈਣਾ ਚਾਹੀਦਾ ਵੀ ਫਸਲਾਂ ਲਈ ਜਿਹੜੇ ਹੈ ਨਾ, ਉਹ ਵੀ ਮਾੜਾ ਹੁੰਦਾ ਜ਼ਿਆਦਾ ਮੀਂਹ। ਮਤਲਬ ਠੀਕ ਠੀਕ ਜਿਹਾ, ਰੱਬ ਨੂੰ ਇਹੀ ਕਹਿੰਦੇ ਵੀ ਠੀਕ। ਬੱਦਲ ਦੇਖੋ ਪੂਰੇ ਐਂ ਚੜ੍ਹੇ ਪਏ ਨੇ। ਤੇ ਮੈਂ ਗੱਲ ਕਰਦੇ ਆਪਾਂ ਕਰਾਂਗੇ ਪਹਿਲਾਂ ਸ਼ਾਇਦ ਹਿਮਾਚਲ ਨਾਲੋਂ ਪਹਿਲਾਂ ਕਰਾਂਗੇ ਉੱਤਰਾਖੰਡ ਦਾ। ਉੱਤਰਾਖੰਡ ਦੇ ਮਤਲਬ ਕਿ ਪੱਧਰੇ ਇਲਾਕੇ ਬਹੁਤ ਨੇ ਉੱਥੇ, ਦੇਹਰਾਦੂਨ ਦੇ ਆਲੇ ਦੁਆਲੇ, ਮਤਲਬ ਕਿ ਉੱਥੇ ਜ਼ਿਆਦਾ ਪਹਾੜੀ ਏਰੀਆ ਨਹੀਂ ਹੈਗਾ, ਆਪਾਂ ਜਾ ਸਕਦੇ ਹਾਂ, ਕੋਈ ਚੱਕਰ ਨਹੀਂ, ਮੀਂਹ ਮੂੰਹ ਦਾ ਵੀ ਕੋਈ ਚੱਕਰ ਨਹੀਂ ਉੱਥੇ। ਤੇ ਉੱਥੇ ਬਹੁਤ ਥਾਵਾਂ ਨੇ ਦੇਖਣ ਵਾਲੀਆਂ। ਹਵਾ ਬਹੁਤ ਜ਼ਿਆਦਾ ਤੇਜ਼ ਆ, ਤੇ ਉਹ ਆਪਾਂ ਦੇਖਾਂਗੇ। ਜ਼ਿਆਦਾ ਨਹੀਂ, ਉੱਥੇ ਆਪਾਂ ਜਾਵਾਂਗੇ ਤਿੰਨ ਤੋਂ ਚਾਰ ਦਿਨ ਲਈ, ਤੇ ਫਿਰ ਆਪਾਂ ਉਸ ਤੋਂ ਬਾਅਦ ਆ ਕੇ ਬੜਾ ਅਗਲਾ ਪਲਾਨ ਆਪਾਂ ਜਿਹੜਾ ਤ੍ਰਿਉਂਡ ਟਰੈਕ ਆ, ਆਪਾਂ ਉਹ ਆਪਦਾ ਕਰਾਂਗੇ। ਉਹਦੇ ਵਿੱਚ ਆਪਾਂ ਉਹ 'ਚ ਵੀ ਵੀਡੀਓ ਵੀ ਪਾਈ ਸੀਗੀ, ਤੇ ਵੀ ਜੇ ਕਿਸੇ ਨੇ ਜਾਣਾ ਹੋਇਆ ਤਾਂ ਆਪਦਾ ਬੁਕਿੰਗ ਪਹਿਲਾਂ ਕਰਵਾ ਸਕਦਾ। ਬਾਕੀ ਆਪਣਾ ਉੱਥੇ ਗਰੁੱਪ ਹੁੰਦਾ ਵਾ, ਕਾਫੀ ਜਾਣੇ ਹੁੰਦੇ ਆ। ਤੇ ਇੱਕ ਦੋ ਚੀਜ਼ਾਂ ਲਿਆਉਣੀਆਂ ਨੇ ਜਿਹੜੀਆਂ ਆਪਣੇ ਰਸਤੇ 'ਚ ਕੰਮ ਆਉਣਗੀਆਂ, ਉਹ ਆਪਾਂ ਲਿਆ ਜਾਵਾਂਗੇ ਕੱਲ੍ਹ ਪਰਸੋਂ ਪਰਸੋਂ ਨੂੰ ਸ਼ਾਇਦ। ਤੇ ਪੰਜ ਚਾਰ ਚੀਜ਼ਾਂ ਆਪਾਂ ਕੱਲ੍ਹ ਲੈ ਆਂਦੀਆਂ। ਤੇ ਮੈਨੂੰ ਲੱਗਦਾ ਮੈਨੂੰ ਹੁਣ ਥੱਲੇ ਜਾਣਾ ਪੈਂਦਾ, ਕਿਉਂਕਿ ਗੇਟ ਗੂਟ 'ਚ ਵੀ ਨਾ ਜ਼ਿਆਦਾ ਖੜਕਣ ਲੱਗ ਗਏ, ਮੀਂਹ ਤੇਜ਼ ਵੱਧ ਗਿਆ ਵਾ, ਮੀਂਹ ਬਹੁਤ ਵੱਧ ਗਿਆ।